ਜੇ ਔਰਤਾਂ ਨਾ ਘਰਾਂ 'ਚ ਸੁਰੱਖਿਅਤ ਨੇ, ਨਾ ਕੰਮ 'ਚ, ਨਾ ਗਲੀ ਮੁਹੱਲੇ 'ਚ, ਨਾ ਰਾਤ ਨੂੰ, ਨਾ ਦਿਨੇ, ਤਾਂ ਫਿਰ ਉਹ ਸੁਰੱਖਿਅਤਾ ਸਿਰਫ ਇੱਕ ਢੋਂਗ ਹੈ। ਇਹ ਸੋਚ ਜ਼ਿੰਮੇਵਾਰ ਹੈ ਜਿਹੜੀ ਔਰਤ ਨੂੰ ਪੈਰ ਦੀ ਜੁੱਤੀ ਮੰਨਦੀ ਹੈ, ਜਿਹੜੀ ਉਹਨੂੰ ਮੰਡੀ ਦੀ ਵਸਤੂ ਮੰਨਦੀ ਹੈ। ਜੇ ਉਹ ਡਾਕਟਰ ਆਪਣੇ ਹਸਪਤਾਲ ਦੇ ਅੰਦਰ ਸੁਰੱਖਿਅਤ ਨਹੀਂ, ਤਾਂ ਇੱਥੇ ਸੁਰੱਖਿਅਤਾ ਫਿਰ ਮੁਲਕ ਦੇ ਵਿੱਚ ਕਿਤੇ ਵੀ ਨਹੀਂ। ਇੱਥੇ ਡੇਰਾ ਸਰਸੇ ਵਾਲਾ ਜਿਹੜਾ ਸਾਧ ਹੈ ਰਾਮ ਰਹੀਮ, ਉਹਨੂੰ ਆਸਾਰਾਮ ਨੂੰ ਪਰੋਲ ਦੇ ਦਿੰਦੇ ਨੇ ਸਾਡੀਆਂ ਸਰਕਾਰਾਂ, ਕਿਉਂਕਿ ਹਰਿਆਣੇ 'ਚ ਚੋਣਾਂ ਹੋਣ ਜਾ ਰਹੀਆਂ ਨੇ। ਤੇ ਇੱਥੇ ਬਿਲਕਿਸ ਬਾਨੋ ਦੇ ਜਿਹੜੇ ਬਲਾਤਕਾਰੀ ਨੇ 11 ਬੰਦੇ, ਉਹਨਾਂ ਨੂੰ ਗੁਜਰਾਤ ਸਰਕਾਰ ਛੱਡ ਦਿੰਦੀ ਹੈ।
ਨੂੰ ਆਜ਼ਾਦੀ ਦੇਣੀ ਹੈ, ਉਹਨਾਂ ਨੂੰ ਡਰ ਕੇ ਗੁਲਾਮੀ ਨਹੀਂ ਦੇਣੀ।
ਤੁਸੀਂ ਦੇਖ ਰਹੇ ਹੋ ਪਿੱਛੇ ਇੱਕ ਪ੍ਰੋਟੈਸਟ ਜਾਰੀ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ, ਜਿੱਥੇ ਹਰ ਉਮਰ ਦਾ ਇਨਸਾਨ ਤੁਹਾਨੂੰ ਨਜ਼ਰ ਆ ਰਿਹਾ, ਚਾਹੇ ਉਹ ਛੋਟਾ ਬੱਚਾ ਹੋਏ, ਔਰ ਬੱਚਿਆਂ ਨੇ ਹੱਥ 'ਚ ਪੋਸਟਰ ਫੜੇ ਹੋਏ ਨੇ ਜਿਹਦੇ ਤੇ ਲਿਖਿਆ ਹੈ, "ਬੇਟਾ ਪੜ੍ਹਾਓ, ਬੇਟੀ ਬਚਾਓ।" ਔਰ ਜ਼ਰੂਰੀ ਹੈ ਕਿ ਅੱਜ ਸਾਡੇ ਬੇਟੇ ਪੜ੍ਹੇ ਹੋਣ, ਜਾਗਰੂਕ ਹੋਣ, ਉਹਨਾਂ ਨੂੰ ਬੇਟੀਆਂ ਦਾ ਜਿਹੜਾ ਦਰਦ ਹੈ ਉਹ ਮਹਿਸੂਸ ਹੋਏ। ਇਨਸਾਫ ਦੀ ਮੰਗ ਜਾਰੀ ਹੈ। ਹਜੇ ਵੀ ਇਨਸਾਫ ਦੇ ਲਈ ਲੜਾਈ ਲੜ ਰਹੇ ਜਿਹੜੇ ਲੋਕ ਨੇ, ਜਿਹੜੇ ਜਾਗਰੂਕ ਲੋਕ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਕੀ ਇਹ ਪ੍ਰੋਟੈਸਟ ਜਿਹੜਾ ਹੈ ਉਹ ਕਿਉਂ ਹੋ ਰਿਹਾ ਔਰ ਕਿਉਂ ਇਹਦੀ ਜ਼ਰੂਰਤ ਜਿਹੜੀ ਹੈ ਅੱਜ ਸਾਡੇ ਸਮਾਜ ਨੂੰ ਹੈ।
ਅੱਜ ਇੱਥੇ ਚੰਡੀਗੜ੍ਹ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਜਿਹੜੀਆਂ ਇਹ ਮੰਨਦੀਆਂ ਨੇ ਵੀ ਅੱਜ ਬਰਾਬਰਤਾ ਹੋਣੀ ਚਾਹੀਦੀ ਹੈ, ਜਿਹੜੇ ਔਰਤਾਂ ਨਾਲ ਅੱਜ ਅਪਰਾਧ ਹੋ ਰਹੇ ਨੇ, ਇਹਦੇ ਨਾਲ ਲਈ ਨਾ ਸਿਰਫ ਇਹ ਸਿਸਟਮ, ਇਹ ਸੋਚ ਜ਼ਿੰਮੇਵਾਰ ਹੈ ਜਿਹੜੀ ਔਰਤ ਨੂੰ ਪੈਰ ਦੀ ਜੁੱਤੀ ਮੰਨਦੀ ਹੈ, ਜਿਹੜੀ ਉਹਨੂੰ ਮੰਡੀ ਦੀ ਵਸਤੂ ਮੰਨਦੀ ਹੈ, ਸਗੋਂ ਅੱਜ ਇਹ ਸਰਕਾਰਾਂ ਵੀ ਉਨੀਆਂ ਹੀ ਦੋਸ਼ੀ ਨੇ ਜਿਹੜੀਆਂ ਅੱਜ ਬਲਾਤਕਾਰੀਆਂ ਨੂੰ ਬਚਾਉਂਦੀਆਂ ਨੇ। ਤਾਂ ਅੱਜ ਇੱਥੇ ਲੋਕ ਨੇ ਉਹ ਸੜਕਾਂ ਤੇ ਆਏ ਨੇ ਵੀ ਜੇ ਉਹ ਡਾਕਟਰ ਆਪਣੇ ਹਸਪਤਾਲ ਦੇ ਅੰਦਰ ਸੁਰੱਖਿਅਤ ਨਹੀਂ, ਤਾਂ ਇੱਥੇ ਸੁਰੱਖਿਅਤਾ ਫਿਰ ਮੁਲਕ ਦੇ ਵਿੱਚ ਕਿਤੇ ਵੀ ਨਹੀਂ। ਤੇ ਇਹਦੇ ਲਈ, ਇਹ ਸੁਰੱਖਿਅਤਾ ਲਿਆਉਣ ਦੇ ਲਈ, ਇਹ ਲੜਾਈਆਂ ਜਿਹੜੀਆਂ ਸਾਡੇ ਔਰਤਾਂ ਦੇ ਖਿਲਾਫ ਜੁਰਮ ਵੱਧਦੇ ਜਾ ਰਹੇ ਨੇ, ਉਹਦੇ ਵਿਰੁੱਧ ਲੜਾਈ ਹੈ ਜਿਹੜੀ ਉਹ ਸਾਨੂੰ ਆਪ ਲੜਨੀ ਪੈਣੀ ਹੈ। ਇਸ ਲਈ ਇਹ ਛੋਟੀਆਂ ਬੱਚੀਆਂ ਤੋਂ ਲੈ ਕੇ ਵੱਡੇ ਵਿਦਿਆਰਥੀਆਂ ਤੋਂ ਲੈ ਕੇ ਸਾਰੇ ਵਰਗਾਂ ਦੇ ਲੋਕ ਨੇ ਜਿਹੜੇ ਉਹ ਅੱਜ ਇੱਥੇ ਲੜਾਈ ਲੜ ਰਹੇ ਨੇ। ਅੱਜ ਉਹ ਇਸ ਸਰਕਾਰਾਂ ਦਾ, ਜਿਹੜੀਆਂ ਇਹੋ ਜਿਹੀਆਂ ਘਟੀਆ ਸਰਕਾਰਾਂ ਨੇ ਜਿਹੜੀਆਂ ਦੋਸ਼ੀਆਂ ਨੂੰ ਹਜੇ ਤੱਕ ਫੜ ਨਹੀਂ ਸਕੀਆਂ, ਇਹਨਾਂ ਦਾ ਵਿਰੋਧ ਕਰਦੇ ਹੋਏ ਅੱਜ ਸੜਕਾਂ ਦੇ ਉੱਤੇ ਉਤਰੇ ਨੇ।
ਜਿੱਦਾਂ ਤੁਸੀਂ ਮੈਮ ਗੱਲ ਕੀਤੀ ਬਰਾਬਰਤਾ ਦੀ, ਹੈ ਨਾ, ਅਸੀਂ ਇਕੁਐਲਿਟੀ ਦੀ ਗੱਲ ਕਰਦੇ ਹਾਂ ਕਿ ਹਰ ਫੀਲਡ 'ਚ, ਚਾਹੇ ਉਹ IT sector ਹੋਏ, ਮੀਡੀਆ ਸੈਕਟਰ ਹੋਏ, ਹਸਪੀਟਲਸ ਹੋਣ, ਹਰ ਜਗ੍ਹਾ ਫੀਮੇਲਸ ਮੇਲਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ। ਤਾਂ ਪਰ ਜੇ ਇੱਕ ਪਾਸੇ ਅਸੀਂ ਗੱਲ ਕਰਦੇ ਹਾਂ ਵਿਮਨ ਦੇ ਇੰਪਾਵਰ ਹੋਣ ਦੀ ਤੇ ਦੂਜੇ ਪਾਸੇ ਉਹੀ ਵਿਮਨ ਸੇਫ ਨਹੀਂ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਸੇਫਟੀ ਵਾਸਤੇ ਕਿਹੜੇ ਅਜਿਹੇ ਕਦਮ ਨੇ ਜਿਹੜੇ ਚੱਕੇ ਜਾਣੇ ਚਾਹੀਦੇ ਹੈ ਤਾਂ ਕਿ ਇਹ ਦਹਿਸ਼ਤ ਹੋਏ ਹੀ ਨਾ, ਇਹ ਘਟਨਾ ਵਾਪਰੇ ਹੀ ਨਾ?
ਦੇਖੋ, ਇੱਕ ਤਾਂ ਪਾਸੇ ਤਾਂ ਔਰਤਾਂ ਨੇ ਇੱਕ ਬਹੁਤ ਲੰਬੀ ਲੜਾਈ ਲੜੀ ਹੈ, ਜਿਸ ਤੋਂ ਬਾਅਦ ਉਹ ਘਰਾਂ ਦੇ ਅੰਦਰ ਜਿਹੜੀ ਉਹਨਾਂ ਨੂੰ ਬੰਨ੍ਹ ਕੇ ਰੱਖਿਆ ਹੋਇਆ ਸੀ, ਉਹਦੇ ਤੋਂ ਬਾਹਰ ਨਿਕਲ ਕੇ ਉਹ ਇਸ ਸਮਾਜ ਦੇ ਵਿੱਚ ਬਰਾਬਰਤਾ ਦੇ ਨਾਲ ਵਿਚਰਨ ਲੱਗੀਆਂ ਨੇ, ਪਰ ਔਰਤਾਂ ਨੂੰ ਹਰ ਮਿੰਟ, ਹਰ ਪੈਰ ਪੈਰ ਦੇ ਉੱਤੇ ਛੇੜਖਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਛੋਟੀਆਂ ਬੱਚੀਆਂ ਤੋਂ ਲੈ ਕੇ ਵੱਡੀਆਂ ਨਾਲ ਛੇੜਖਾਨੀਆਂ, ਬੱਸਾਂ 'ਚ ਰੇਪ ਜਾਂ ਫਿਰ ਹੋਰ ਕੰਮਾਂ ਦੇ ਉੱਤੇ, ਘਰਾਂ ਦੇ ਅੰਦਰ ਵੀ ਆਪਣੇ ਰਿਸ਼ਤੇਦਾਰਾਂ ਦੇ ਨਾਲ ਵੱਲੋਂ ਵੀ। ਮਤਲਬ ਜੇ ਔਰਤਾਂ ਨਾ ਘਰਾਂ 'ਚ ਸੁਰੱਖਿਅਤ ਨੇ, ਨਾ ਕੰਮ 'ਚ, ਨਾ ਗਲੀ ਮੁਹੱਲੇ 'ਚ, ਨਾ ਰਾਤ ਨੂੰ, ਨਾ ਦਿਨੇ, ਤਾਂ ਫਿਰ ਉਹ ਸੁਰੱਖਿਅਤਾ ਸਿਰਫ ਇੱਕ ਢੋਂਗ ਹੈ ਜਿਹੜੀ ਸਾਡੇ ਮੁਲਕ ਦੇ ਵਿੱਚ ਕਿਉਂ ਹੋ ਰਹੀ ਆ। ਪਹਿਲਾਂ ਤਾਂ ਉਹਦੇ ਕਾਰਨ ਲੱਭਣੇ ਪੈਣੇ ਆ ਤਾਂ ਹੱਲ ਕੀਤਾ ਜਾ ਸਕਦਾ। ਕਾਰਨ ਇਹਦੇ ਪਏ ਨੇ ਉਹ ਸੋਚ ਦੇ ਵਿੱਚ ਜਿਹੜੀ ਇਹ ਮੰਨਦੀ ਹੈ ਵੀ ਔਰਤਾਂ ਨੂੰ ਫੈਸਲੇ ਲੈਣ ਦਾ ਕੋਈ ਹੱਕ ਨਹੀਂ, ਔਰਤਾਂ ਦੀ ਮੱਤ ਆ ਜਿਹੜੀ ਉਹ ਗੁੱਤ ਪਿੱਛੇ ਹੁੰਦੀ ਆ, ਔਰਤਾਂ ਜਿਹੜੀਆਂ ਨੇ ਉਹ ਮਤਲਬ ਇਸ ਸਮਾਜ ਦੇ ਵਿੱਚ ਜਿਹੜੀਆਂ ਨੇ ਉਹ ਦੂਜੇ ਦਰਜੇ ਦੀਆਂ ਨਾਗਰਿਕ ਨੇ। ਇੱਕੋ ਜਗੀਰੂ ਘਟੀਆ ਸੋਚ ਜਿਹੜੀ ਔਰਤਾਂ ਨੂੰ ਘਰਾਂ 'ਚ ਬੰਦ ਰੱਖਣਾ ਚਾਹੁੰਦੀ ਹੈ, ਜਿਹੜੀ ਆਰਐਸਐਸ ਵਰਗੀਆਂ ਜਥੇਬੰਦੀਆਂ ਦੀ ਸੋਚ ਹੈ। ਦੂਜੇ ਪਾਸੇ ਇੱਕ ਇਹੋ ਜਿਹੇ ਲੋਕ ਨੇ ਜਿਹੜੇ ਔਰਤ ਨੂੰ ਸਿਰਫ ਤੇ ਸਿਰਫ ਅੱਜ ਬਾਹਰ ਕੱਢ ਕੇ ਮੰਡੀ ਦੇ ਵਿੱਚ ਆਪਣੇ ਮੁਨਾਫੇ ਦੇ ਲਈ ਵਰਤ ਰਹੇ ਨੇ, ਉਹਦੇ ਸਰੀਰ ਨੂੰ ਚੀਜ਼ਾਂ ਵੇਚਣ ਲਈ ਜਾਂ ਫਿਲਮਾਂ ਜਾਂ ਗਾਣਿਆਂ ਜਾਂ ਜਿਹੜੇ ਵੀ ਚੀਜ਼ਾਂ ਚੱਲ ਰਹੀਆਂ ਨੇ ਸਮਾਜ 'ਚ ਘਟੀਆ ਔਰਤ ਵਿਰੋਧੀ, ਉਹ ਚੀਜ਼ਾਂ ਜਿਹੜੀਆਂ ਸਮਾਜ ਦੇ ਵਿੱਚ ਫੈਲਾਈਆਂ ਜਾ ਰਹੀਆਂ, ਜਿੱਥੇ ਉਹ ਸਿਰਫ ਤੇ ਸਿਰਫ ਇੱਕ ਮੰਡੀ ਦੀ ਵਸਤੂ ਬਣ ਕੇ ਰਹਿ ਗਈ ਹੈ। ਤੀਜਾ, ਅੱਜ ਜਦੋਂ ਇਹ ਸਾਰੀ ਘਟਨਾ ਸਾਹਮਣੇ ਆਉਂਦੀ ਹੈ, ਉਦੋਂ ਇੱਕ ਹਫ਼ਤੇ ਦੇ ਅੰਦਰ ਅੰਦਰ ਇੱਥੇ ਡੇਰਾ ਸਰਸੇ ਵਾਲਾ ਜਿਹੜਾ ਸਾਧ ਹੈ ਰਾਮ ਰਹੀਮ, ਉਹਨੂੰ ਆਸਾਰਾਮ ਨੂੰ ਪਰੋਲ ਦੇ ਦਿੰਦੇ ਨੇ ਸਾਡੀਆਂ ਸਰਕਾਰਾਂ, ਕਿਉਂਕਿ ਹਰਿਆਣੇ 'ਚ ਚੋਣਾਂ ਹੋਣ ਜਾ ਰਹੀਆਂ ਨੇ। ਤੇ ਇੱਥੇ ਬਿਲਕਿਸ ਬਾਨੋ ਦੇ ਜਿਹੜੇ ਬਲਾਤਕਾਰੀ ਨੇ 11 ਬੰਦੇ, ਉਹਨਾਂ ਨੂੰ ਗੁਜਰਾਤ ਸਰਕਾਰ ਛੱਡ ਦਿੰਦੀ ਹੈ। ਕਿਉਂ? ਕਿਉਂਕਿ ਉਹ ਕਹਿੰਦੇ ਉਹਨਾਂ ਦਾ ਆਚਰਣ ਬਹੁਤ ਵਧੀਆ ਹੈ, ਉਹ ਸੱਤਾਧਿਰ ਪਾਰਟੀ ਦੇ ਜਿਹੜੇ ਹਮਾਇਤੀ ਨੇ। ਇਸ ਕਰਕੇ ਜੇ ਸਰਕਾਰਾਂ ਕੁਲਦੀਪ ਸੇਂਗਰ ਵਰਗਿਆਂ ਨੂੰ, ਆ ਬ੍ਰਿਜ ਭੂਸ਼ਣ ਰੈਸਲਰ ਵਰਗਿਆਂ ਨੂੰ ਜਿਹੜਾ ਤੇ ਹੋਰ ਇਹੋ ਜਿਹੇ ਲੋਕਾਂ ਨੂੰ ਬਚਾਉਣਗੀਆਂ, ਬਲਾਤਕਾਰੀਆਂ ਦੇ ਹੱਕ 'ਚ ਖੜਨਗੀਆਂ, ਬਲਾਤਕਾਰ ਪੀੜਤਾਂ ਨਾਲ ਇਹ ਹਾਲ ਹੋਊਗਾ ਵੀ ਹਾਥਰਸ ਦੇ ਵਿੱਚ ਇਸ ਵੇਲੇ ਜਿਹੜਾ ਉਹ ਪਰਿਵਾਰ ਹੈ ਉਹ ਕੈਦ ਹੈ। ਮਤਲਬ ਹਾਥਰਸ ਦੇ ਵਿੱਚ ਇੱਕ ਬੱਚੀ ਨਾਲ ਬਲਾਤਕਾਰ ਹੁੰਦਾ, ਦਲਿਤ ਬੱਚੀ ਨਾਲ, ਪਿੰਡ ਦੇ ਚੌਧਰੀ ਕਰਦੇ ਨੇ, ਉਹਨਾਂ ਬੰਦਿਆਂ ਦਾ ਪਤਾ ਲੱਗਦਾ ਹੈ। ਰਾਤੋਂ ਰਾਤ ਉਹ ਕੁੜੀ ਪਹਿਲਾਂ ਹਸਪਤਾਲ ਜਾਂਦੀ ਹੈ, ਮਰਨ ਤੋਂ ਪਹਿਲਾਂ ਬਿਆਨ ਦੇ ਕੇ ਜਾਂਦੀ ਹੈ, ਉਹਨਾਂ ਬੰਦਿਆਂ ਦੇ ਨਾਮ ਦੱਸਦੀ ਹੈ, ਉਹਦੇ ਬਾਵਜੂਦ ਉਹ ਸਾਰੇ ਬੰਦੇ ਬਰੀ ਕਰ ਦਿੱਤੇ ਜਾਂਦੇ ਆ। ਉਹ ਅੱਜ ਪਿੰਡ 'ਚ ਖੁੱਲੇ ਘੁੰਮ ਰਹੇ ਆ ਤੇ ਉਹ ਕੁੜੀ ਦਾ ਸਾਰਾ ਪਰਿਵਾਰ ਆ ਜਿਹੜਾ ਉਹ ਕੈਦ ਹੈ। ਰਾਤੋਂ ਰਾਤ ਉਸ ਕੁੜੀ ਦੀ ਜਿਹੜੀ ਹੈ ਉਹਨੂੰ ਮਤਲਬ ਉਹਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। ਜਦੋਂ ਇਹ ਸਭ ਕੁਝ ਸਾਡੇ ਮੁਲਕ 'ਚ ਹੋ ਰਿਹਾ ਤਾਂ ਸੁਰੱਖਿਅਤਾ ਸਰਕਾਰਾਂ ਨੇ ਨਹੀਂ ਦੇਣੀ। ਸਰਕਾਰਾਂ ਦੀ ਥਾਂ ਤੇ ਅੱਜ ਸਾਨੂੰ ਲੋੜ ਆ ਸੜਕਾਂ ਦੇ ਉੱਤੇ ਉੱਤਰ ਕੇ ਸੁਰੱਖਿਅਤਾ ਆਪਦੀ ਆਪ ਲੈਣ ਦੀ, ਇਹ ਗੰਦੇ ਸਿਸਟਮ ਦੇ ਖਿਲਾਫ ਲੜਨ ਦੀ, ਇਹ ਗੰਦੀ ਸੋਚ ਦੇ ਖਿਲਾਫ ਲੜਨ ਦੀ। ਇਹਦਾ ਮਤਲਬ ਇਹ ਨਹੀਂ ਜੇ ਅੱਜ ਕੁੜੀਆਂ ਨਾਲ ਬਾਹਰ ਬਲਾਤਕਾਰ ਹੋ ਰਹੇ ਨੇ, ਕੰਮ ਦੇ ਉੱਤੇ ਡਾਕਟਰ ਨਾਲ ਹੋਇਆ, ਤਾਂ ਕੁੜੀਆਂ ਕੰਮ ਕਰਨਾ ਬੰਦ ਕਰ ਦੇਣ। ਸਗੋਂ ਕੁੜੀਆਂ ਹੋਰ ਵੱਡੀ ਗਿਣਤੀ ਦੇ ਵਿੱਚ ਆਉਣ ਤੇ ਉਹ ਨਾ ਸਿਰਫ ਆਪਦੇ ਕੰਮ ਕਰਨ ਲਈ ਬੋਲਣ, ਸਗੋਂ ਆਪਦੀ ਸੁਰੱਖਿਅਤਾ ਲਈ ਵੀ ਆਪ ਸੜਕਾਂ ਦੇ ਉੱਤੇ ਆ ਕੇ ਬੋਲਣ।
ਜੀ ਬਿਲਕੁਲ। ਪ੍ਰੋਟੈਸਟ ਦਾ ਹਿੱਸਾ ਬਣੇ ਹੋ, ਨਿੱਜੀ ਤੌਰ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਸਾਨੂੰ ਜ਼ਰੂਰਤ ਹੈ, ਮਤਲਬ ਇਸ ਪ੍ਰੋਟੈਸਟ ਤੋਂ ਅਸੀਂ ਕੀ ਦਿਖਾਉਣਾ ਚਾਹੁੰਦੇ ਹਾਂ ਜਾਂ ਸਰਕਾਰ ਤੱਕ ਕਿਹੜੀ ਆਵਾਜ਼ ਲੈ ਕੇ ਜਾਣਾ ਚਾਹੁੰਦੇ ਹਾਂ?
ਦੇਖੋ ਜੀ, ਜਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ, ਜਿੱਡੀ ਬਰਬਰਤਾਪੂਰਨ ਇਹ ਘਟਨਾ ਸੀ, ਉਸ ਤੋਂ ਬਾਅਦ ਇੰਨੇ ਦਿਨਾਂ ਤੋਂ ਸਾਰੇ ਹਿੰਦੁਸਤਾਨ ਭਰ ਦੇ ਵਿੱਚ ਇੰਨੇ ਵੱਡੇ ਪ੍ਰੋਟੈਸਟ ਹੋ ਰਹੇ ਹੈ, ਇਹਦੇ ਬਾਵਜੂਦ ਅਜੇ ਤੱਕ ਨਾ ਤਾਂ ਅਸਲ ਦੋਸ਼ੀ ਟਿੱਕੇ ਗਏ ਹੈ, ਨਾ ਉਹਨਾਂ ਤੇ ਕੋਈ ਕਾਰਵਾਈ ਉਸ ਤਰ੍ਹਾਂ ਦੀ ਹੋ ਰਹੀ ਹੈ। ਜੋ ਕੇਸ ਦੀ ਜਾਂਚ ਚੱਲ ਰਹੀ ਹੈ ਉਹ ਵੀ ਟਰਾਂਸਪੇਰੈਂਟ ਨਹੀਂ ਹੈ।
ਬਹੁਤ ਜਿਸ ਤਰ੍ਹਾਂ ਦੀ ਉਹ ਬਰਬਰਤਾ ਸੀ, ਉਹ ਇੱਕ ਬੰਦੇ ਦਾ ਕੰਮ ਨਹੀਂ ਹੈ। ਇੱਕ ਬੰਦੇ ਨੂੰ ਤੁਸੀਂ ਸਿਰਫ ਉਹ ਕਰ ਰਹੇ ਹੋ, ਬਾਕੀਆਂ ਦੀ ਪਛਾਣ ਨਹੀਂ ਕੀਤੀ ਜਾ ਰਹੀ। ਤਾਂ ਇਹ ਸਾਰੇ ਮਾਹੌਲ ਦੇ ਵਿੱਚ ਉਸ ਜਿਹੜੀ ਡਾਕਟਰ ਨਾਲ ਇਹ ਹੋਇਆ, ਐਡੀ ਬਰਬਰਤਾ ਹੋਈ ਹੈ, ਉਹਨੂੰ ਇਨਸਾਫ ਦਿਵਾਉਣ ਦੀ ਲੜਾਈ ਸਾਰੇ ਹਿੰਦੁਸਤਾਨ ਦੇ ਲੋਕਾਂ ਦੀ ਬਣਦੀ ਹੈ। ਤੇ ਅਸੀਂ ਇੱਥੇ ਜਿਹੜੀਆਂ ਚੰਡੀਗੜ੍ਹ ਦੀਆਂ ਜਥੇਬੰਦੀਆਂ, ਜਮਹੂਰੀ ਜਥੇਬੰਦੀਆਂ ਨੇ, ਅਸੀਂ ਇਹ ਸਮਝਦੇ ਹਾਂ ਕਿ ਅਸੀਂ ਵੀ ਉਸ ਲੜਾਈ ਦੇ ਵਿੱਚ ਆਪਦਾ ਹਿੱਸਾ ਪਾਈਏ। ਇਸੇ ਮਕਸਦ ਦੇ ਨਾਲ ਅਸੀਂ ਅੱਜ ਇਹ ਪ੍ਰੋਟੈਸਟ ਕਰ ਰਹੇ ਹਾਂ ਤੇ ਅੱਗੇ ਵੀ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਸਾਰੀਆਂ ਔਰਤਾਂ ਦੀ ਸੁਰੱਖਿਆ ਯਕੀਨੀ ਨਹੀਂ ਬਣਦੀ, ਇਸ ਤਰ੍ਹਾਂ ਦੀ ਸਟਰਗਲ ਚੱਲਦੀ ਰਹੂਗੀ। ਅਸੀਂ ਉਹ 'ਚ ਆਪਦਾ ਹਿੱਸਾ ਪਾਉਂਦੇ ਰਹਾਂਗੇ।
ਤੇ ਸਰ, ਜਿੱਦਾਂ ਤੁਸੀਂ ਕਿਹਾ ਕਿ ਮਤਲਬ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਤਾਂ ਕਿ ਉਹ ਜਿਹੜੇ ਵਿਕਟਮ ਹੈ ਉਹਨੂੰ ਇਨਸਾਫ ਮਿਲ ਸਕੇ। ਇਨਸਾਫ ਦੇ ਨਾਲ ਨਾਲ ਜਿਵੇਂ ਬਾਕੀ ਹੁਣ ਕੁੜੀਆਂ ਹੈ, ਤਾਂ ਅਕਸਰ ਦੇਖਿਆ ਜਾਂਦਾ ਹੈ ਅਜਿਹਾ ਕੋਈ ਮਾਮਲਾ ਹੁੰਦਾ ਹੈ ਤਾਂ ਘਰ ਦੇ ਹੋਰ ਆਪਣੇ ਬੱਚੇ ਦੀ ਕੇਅਰ ਕਰਨ ਲੱਗ ਜਾਂਦੇ ਨੇ, ਉਹਨਾਂ ਨੂੰ ਡਰ ਪੈ ਜਾਂਦਾ ਹੈ। ਤਾਂ ਤੁਸੀਂ ਉਹ ਮਾਪਿਆਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਦੇਖੋ, ਮਾਪਿਆਂ ਨੂੰ ਸਲਾਹ ਇਹੀ ਹੈ ਕਿ ਸਾਨੂੰ ਇਹਨਾਂ ਚੀਜ਼ਾਂ ਦਾ ਮੁਕਾਬਲਾ ਕਰਨ ਵਾਸਤੇ ਅੱਗੇ ਆਉਣ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ। ਅਸੀਂ ਕੁੜੀਆਂ ਨੂੰ ਆਜ਼ਾਦੀ ਦੇਣੀ ਹੈ, ਉਹਨਾਂ ਨੂੰ ਡਰ ਕੇ ਗੁਲਾਮੀ ਨਹੀਂ ਦੇਣੀ। ਉਹਦੇ ਵਾਸਤੇ ਜੇ ਉਹਨਾਂ ਨੂੰ ਆਜ਼ਾਦੀ ਦੇਣੀ ਹੈ ਤਾਂ ਸਾਨੂੰ ਸੜਕਾਂ ਤੇ ਆਉਣਾ ਪਊਗਾ। ਇਹ ਇਕੱਲੀ ਇੱਕ ਘਟਨਾ ਨਹੀਂ ਹੈ ਜੋ ਕਲਕੱਤੇ ਦੇ ਵਿੱਚ ਹੋਈ ਹੈ। ਪਿਛਲੇ ਇੱਕ ਹਫ਼ਤੇ ਦੇ ਵਿੱਚ 15 ਬਲਾਤਕਾਰ ਦੀਆਂ ਘਟਨਾਵਾਂ ਅਖਬਾਰਾਂ ਦੀਆਂ ਸੁਰਖੀਆਂ ਨੇ, ਸਾਡੇ ਕੋਲ ਅੰਕੜੇ ਪਏ ਨੇ। ਹਰ 15 ਮਿੰਟ ਬਾਅਦ ਇੱਕ ਬਲਾਤਕਾਰ ਦੀ ਘਟਨਾ ਹਿੰਦੁਸਤਾਨ ਦੇ ਵਿੱਚ ਵਾਪਰਦੀ ਹੈ। ਇਹਨੂੰ ਜਦੋਂ ਜਿਹੜੀ ਸਾਡੀ ਸਰਕਾਰ ਹੈ, ਹਕੂਮਤ ਹੈ, ਜੇ ਉਹਦਾ ਮੁਖੀ ਅੱਜ ਤੱਕ ਇੱਕ ਸ਼ਬਦ ਨਹੀਂ ਬੋਲਦਾ ਐਡੀ ਘਟਨਾ ਦੇ ਬਾਰੇ, ਹੋਰ ਕੋਈ ਮੰਤਰੀ ਨਹੀਂ ਬੋਲਦਾ, ਤਾਂ ਇੱਥੋਂ ਸਮਝ ਸਾਨੂੰ ਆ ਜਾਣੀ ਚਾਹੀਦੀ ਹੈ ਕਿ ਇਸ ਹਕੂਮਤ ਤੋਂ ਝਾਕ ਰੱਖਣੀ ਨਹੀਂ ਚਾਹੀਦੀ। ਲੋਕਾਂ ਨੂੰ ਇਕੱਠੇ ਹੋ ਕੇ ਹੀ ਇਹਨਾਂ ਬਲਾਤਕਾਰੀਆਂ ਨੂੰ ਸਬਕ ਸਿਖਾਉਣਾ ਪਊਗਾ ਤੇ ਸਾਨੂੰ ਅੰਦਰ ਵੜਨ ਦੀ ਨਹੀਂ, ਬਾਹਰ ਨਿਕਲਣ ਦੀ ਲੋੜ ਹੈ।
ਤਾਂ ਸਰ ਨੇ ਜਿੱਦਾਂ ਕਿਹਾ, ਸਾਨੂੰ ਅੰਦਰ ਵੜਨ ਦੀ ਨਹੀਂ, ਬਾਹਰ ਨਿਕਲਣ ਦੀ ਲੋੜ ਹੈ, ਯਾਨੀ ਸੜਕਾਂ ਤੇ ਜੇ ਉਤਰ ਕੇ ਹੀ ਮਸਲੇ ਹੱਲ ਹੋਣੇ ਹੈ ਤਾਂ ਮੈਨੂੰ ਲੱਗਦਾ ਉਤਰ ਜਾਣਾ ਚਾਹੀਦਾ ਹੈ ਔਰ ਹਰ ਉਸ ਮਸਲੇ ਲਈ ਖੜੇ ਹੋਣਾ ਸਾਡਾ ਐਜ਼ ਅ ਨਾਗਰਿਕ ਵੀ ਫਰਜ਼ ਬਣਦਾ ਹੈ।